ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਇਸ ਦਰਮਿਆਨ ਇਹਨਾਂ ਤਸਕਰਾਂ ਦੇ ਜੁਗਾੜ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਮਿੱਟੀ ਦੇ ਥੱਲੇ ਜੋ ਹੈ ਇਸ ਲਾਹਣ ਦੇ ਗੱਟੇ ਰੱਖੇ ਹੋਏ ਸਨ ਤੇ ਇਸ ਦਰਮਿਆਨ ਜਦੋਂ ਪੁਲਿਸ ਅਧਿਕਾਰੀ ਪਹੁੰਚਦੇ ਨੇ ਤੇ ਇਹਨਾਂ ਤਸਕਰਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਜਿੱਥੇ ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਇਆ ਹੈ ਤਾਂ ਦੂਜੇ ਪਾਸੇ ਲਗਾਤਾਰ ਪੁਲਿਸ ਅਧਿਕਾਰੀਆਂ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲ ਰਿਹਾ ਤੇ ਅਜਿਹੇ ਦੇ ਵਿੱਚ ਇਹ ਰੇਡ ਕੀਤੀ ਗਈ ਹੈ ਤੇ ਇਸ ਦਰਮਿਆਨ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਲਾਹਣ ਨੂੰ ਬਰਾਮਦ ਕੀਤਾ ਗਿਆ ਹੈ। ਮੌਕੇ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜੋ ਹੈ ਇਸ ਨੂੰ ਨਸ਼ਟ ਵੀ ਕੀਤਾ ਗਿਆ ਹੈ। ਫਿਰੋਜ਼ਪੁਰ ਪੁਲਿਸ ਦੀ ਇਹ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ, ਜਿੱਥੇ ਕਿ 32,000 ਲੀਟਰ ਕੱਚੀ ਸ਼ਰਾਬ ਦੀ ਲਾਹਣ ਨੂੰ ਬਰਾਮਦ ਕੀਤਾ ਗਿਆ ਹੈ। ਤਾਂ ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਤਹਿਤ ਜੋ ਹੈ ਇਹ ਕਾਰਵਾਈ ਕੀਤੀ ਗਈ ਹੈ ਤੇ ਇਸ ਦਾ ਪੁਲਿਸ ਨੂੰ ਜੋ ਹੈ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਕਿ ਡਰੋਨ ਦੇ ਵੱਲੋਂ ਜੋ ਹੈ ਨਿਗਾਹ ਰੱਖੀ ਜਾ ਰਹੀ ਸੀ, ਡਰੋਨ ਦਾ ਇਸਤੇਮਾਲ ਕੀਤਾ ਜਾ ਰਿਹਾ ਸੀ ਤੇ ਇਸ ਦਰਮਿਆਨ 32,000 ਲੀਟਰ ਕੱਚੀ ਸ਼ਰਾਬ ਦਾ ਲਾਹਣ ਜਿਹੜਾ ਹੈ ਬਰਾਮਦ ਕੀਤਾ ਜਾਂਦਾ ਹੈ। ਤਾਂ ਤਸਕਰਾਂ ਦੇ ਜੁਗਾੜ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ, ਕਿਉਂਕਿ ਇਸ ਤੋਂ ਪਹਿਲਾਂ ਤਸਵੀਰਾਂ ਸਾਹਮਣੇ ਆਈਆਂ ਸਨ ਕਿ ਕਿਵੇਂ ਡਰੰਮਾਂ ਦੇ ਵਿੱਚ ਪਾਣੀ ਅਤੇ ਹੋਰ ਸਮਾਨ ਦੀ ਜਗ੍ਹਾ ਦੇ ਉੱਤੇ ਸਿਰਫ ਸ਼ਰਾਬ ਹੀ ਸ਼ਰਾਬ ਵਿਖਾਈ ਦੇ ਰਹੀ ਸੀ ਤੇ ਹੁਣ ਤੁਸੀਂ ਵੇਖੋ ਕਿ ਕਿਵੇਂ ਖੇਤਾਂ ਦੇ ਵਿੱਚ ਮਿੱਟੀ ਦੇ ਥੱਲੇ ਜੋ ਹੈ ਗੱਟੇ ਰੱਖੇ ਹੋਏ ਸਨ ਤੇ ਉਹਨਾਂ ਦੇ ਵਿੱਚ ਸ਼ਰਾਬ ਦਾ ਲਾਹਣ ਮੌਜੂਦ ਸੀ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਨੂੰ ਨਸ਼ਟ ਕੀਤਾ ਜਾਂਦਾ ਹੈ। ਤਾਂ ਇੰਨਾ ਵੱਡਾ ਨਸ਼ਾ ਇਹਨਾਂ ਤਸਕਰਾਂ ਦੇ ਵੱਲੋਂ ਜੁਗਾੜ ਲਗਾਇਆ ਗਿਆ ਸੀ ਕਿ ਕੋਈ ਚਾਹ ਕੇ ਵੀ ਇਸ ਨੂੰ ਫੜ ਨਹੀਂ ਸਕਦਾ। ਤਾਂ ਮਿੱਟੀ ਪੁੱਟ ਕੇ ਥੱਲੇ ਲਿਫਾਫੇ ਰੱਖੇ ਹੋਏ ਸਨ, ਗੱਟੇ ਰੱਖੇ ਹੋਏ ਸਨ ਤੇ ਉਹਨਾਂ ਦੇ ਵਿੱਚ ਇਹ ਲਾਹਣ ਜਿਹੜਾ ਹੈ ਸੰਭਾਲ ਕੇ ਰੱਖਿਆ ਹੋਇਆ ਸੀ, ਕਿਸੇ ਨੂੰ ਕੰਨੋਂ ਕੰਨੀ ਖਬਰ ਨਾ ਪਵੇ। ਪਰ ਕਿਹਾ ਜਾਂਦਾ ਹੈ ਪੁਲਿਸ ਦੇ ਹੱਥ ਬੜੇ ਲੰਬੇ ਹੁੰਦੇ ਨੇ, ਕੋਈ ਦੋਸ਼ੀ ਜਿੰਨਾ ਮਰਜ਼ੀ ਗੁਨਾਹ ਕਰਕੇ ਲੁਕਾ ਲਏ ਪਰ ਉਹ ਲੁਕਦਾ ਨਹੀਂ ਹੈ। ਤਾਂ ਇਹੀ ਸਭ ਕੁਝ ਇਹਨਾਂ ਸ਼ਰਾਬ ਦੇ ਤਸਕਰਾਂ ਦੇ ਨਾਲ ਹੋਇਆ ਕਿ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਵੇਂ ਡੰਡੇ ਦੇ ਨਾਲ ਜੋ ਹੈ ਇਸ ਲਾਹਣ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਕਿਉਂਕਿ ਲਿਫਾਫਿਆਂ ਦੇ ਵਿੱਚ ਪਾ ਕੇ, ਇਸ ਤੋਂ ਇਲਾਵਾ ਗੱਟਿਆਂ ਦੇ ਵਿੱਚ ਪਾ ਕੇ ਇਹ ਲਾਹਣ ਜਿਹੜਾ ਹੈ ਰੱਖਿਆ ਗਿਆ ਸੀ। ਕਰੀਬ 32,000 ਲੀਟਰ ਲਾਹਣ ਮੌਕੇ ਦੇ ਉੱਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਨਸ਼ਟ ਕੀਤਾ ਗਿਆ ਹੈ। ਤਾਂ ਇੰਨਾ ਵੱਡਾ ਨਸ਼ਾ ਇਹਨਾਂ ਤਸਕਰਾਂ ਦੇ ਵੱਲੋਂ ਜੁਗਾੜ ਲਗਾਇਆ ਗਿਆ ਸੀ ਕਿ ਕੋਈ ਚਾਹ ਕੇ ਵੀ ਇਸ ਨੂੰ ਫੜ ਨਹੀਂ ਸਕਦਾ। ਤਾਂ ਮਿੱਟੀ ਪੁੱਟ ਕੇ ਥੱਲੇ ਲਿਫਾਫੇ ਰੱਖੇ ਹੋਏ ਸਨ, ਗੱਟੇ ਰੱਖੇ ਹੋਏ ਸਨ ਤੇ ਉਹਨਾਂ ਦੇ ਵਿੱਚ ਇਹ ਲਾਹਣ ਜਿਹੜਾ ਹੈ ਸੰਭਾਲ ਕੇ ਰੱਖਿਆ ਹੋਇਆ ਸੀ, ਕਿਸੇ ਨੂੰ ਕੰਨੋਂ ਕੰਨੀ ਖਬਰ ਨਾ ਪਵੇ। ਪਰ ਕਿਹਾ ਜਾਂਦਾ ਹੈ ਪੁਲਿਸ ਦੇ ਹੱਥ ਬੜੇ ਲੰਬੇ ਹੁੰਦੇ ਨੇ, ਕੋਈ ਦੋਸ਼ੀ ਜਿੰਨਾ ਮਰਜ਼ੀ ਗੁਨਾਹ ਕਰਕੇ ਲੁਕਾ ਲਏ ਪਰ ਉਹ ਲੁਕਦਾ ਨਹੀਂ ਹੈ। ਤਾਂ ਇਹੀ ਸਭ ਕੁਝ ਇਹਨਾਂ ਸ਼ਰਾਬ ਦੇ ਤਸਕਰਾਂ ਦੇ ਨਾਲ ਹੋਇਆ ਕਿ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਡੰਡੇ ਦੇ ਨਾਲ ਜੋ ਹੈ ਇਸ ਲਾਹਨ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਕਿਉਂਕਿ ਲਿਫਾਫਿਆਂ ਦੇ ਵਿੱਚ ਪਾ ਕੇ, ਇਸ ਤੋਂ ਇਲਾਵਾ ਗੱਟਿਆਂ ਦੇ ਵਿੱਚ ਪਾ ਕੇ ਇਹ ਲਾਹਨ ਜਿਹੜਾ ਹੈ ਰੱਖਿਆ ਗਿਆ ਸੀ। ਕਰੀਬ 32,000 ਲੀਟਰ ਲਾਹਨ ਮੌਕੇ ਦੇ ਉੱਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਨਸ਼ਟ ਕੀਤਾ ਗਿਆ ਹੈ।